ਬਠਿੰਡਾ ਦੇ ਵਿੱਚ ਅੱਜ 1125 ਕਰੋੜ ਰੁਪਏ ਦੇ ਨਾਲ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੀਤੀ ਗਈ ਹੈ, ਜਿਹੜੇ ਅਲੱਗ-ਅਲੱਗ ਥਾਵਾਂ ਤੇ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਮੌਜੂਦ ਹਨ, ਬ੍ਰਹਮ ਸ਼ੰਕਰ ਜਿੰਪਾ ਜੀ। ਜਿੰਪਾ ਜੀ, ਪਹਿਲੀ ਨਹੀਂ ਹੈ, ਕਈ ਰੈਲੀਆਂ ਇਸ ਤਰੀਕੇ ਨਾਲ ਕੀਤੀਆਂ ਗਈਆਂ ਤੇ ਅੱਜ ਵੀ 1125 ਕਰੋੜ ਰੁਪਏ ਬਠਿੰਡਾ ਦੇ ਅਲੱਗ-ਅਲੱਗ ਜਿਹੜੇ ਹਲਕੇ ਨੇ ਉਹਨਾਂ ਨੂੰ ਦਿੱਤੇ ਗਏ ਨੇ।
ਜਦੋਂ ਦੀ ਲੋਕਾਂ ਨੇ ਖੁਦ ਆਮ ਆਦਮੀ ਸਰਕਾਰ ਲੈ ਕੇ ਆਂਦੀ ਪੰਜਾਬ ਦੇ ਵਿੱਚ, ਵੈਰੀ ਫਸਟ ਡੇ ਤੋਂ ਸਰਕਾਰ ਨੇ ਪਹਿਲੇ 3 ਮਹੀਨੇ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਲੋਕਾਂ ਦਾ। ਅੱਜ ਵੀ ਅਰਵਿੰਦ ਜੀ ਨੇ ਗੱਲ ਕੀਤੀ ਹੈ, ਮਾਨ ਸਾਹਿਬ ਨੇ ਗੱਲ ਕੀਤੀ ਹੈ। ਔਰ ਉਸ ਤੋਂ ਬਾਅਦ 42,000 ਦੇ ਕਰੀਬ ਪੱਕੀਆਂ ਨੌਕਰੀਆਂ ਬੱਚਿਆਂ ਨੂੰ ਮਿਲ ਚੁੱਕੀਆਂ, 700 ਤੋਂ ਜ਼ਿਆਦਾ ਮੁਹੱਲਾ ਕਲੀਨਿਕ, ਹਸਪੀਟਲਾਂ ਦਾ ਸੁਧਾਰ ਚਾਲੂ ਹੋ ਗਿਆ, ਉੱਥੇ ਸਕੈਨ ਮਸ਼ੀਨਸ, MRI ਲੱਗਣੀਆਂ ਚਾਲੂ ਹੋ ਜਾਏਗੀਆਂ ਜਲਦੀ, ਸਾਰੇ ਹਸਪੀਟਲਾਂ ਕੰਪਲੀਟ ਕਰਾਂਗੇ। ਰੋਡਸ ਬਣ ਰਹੀਆਂ, ਜਿਹੜੀਆਂ ਮੇਜਰ ਰੋਡ ਸੀਗੀਆਂ ਜ਼ਰੂਰਤ, ਇਹਨਾਂ ਨੇ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਦੇ ਬਾਵਜੂਦ ਕੰਮ ਹੋ ਰਿਹਾ। ਸੋ ਇਹਦਾ ਕਿੰਨੇ ਕੰਮ ਹੈ। ਐਜੂਕੇਸ਼ਨ ਸੈਕਟਰ 'ਚ ਤੁਸੀਂ ਦੇਖੋ ਕਿੱਦਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ। ਸੋ ਅੱਜ ਜਿਹੜੀ ਇਹ ਵਿਕਾਸ ਰੈਲੀ ਹੈਗੀ ਹੈ, ਇਹ 1125 ਕਰੋੜ ਦੇ ਨਾਲ, ਪਹਿਲਾਂ ਹੁਸ਼ਿਆਰਪੁਰ 865 ਕਰੋੜ ਦੇ ਨਾਲ, ਗੁਰਦਾਸਪੁਰ ਦੇ ਵਿੱਚ ਤਕਰੀਬਨ 1800 ਕਰੋੜ ਰੁਪਏ ਦੇ ਨਾਲ। ਉਹ ਇੱਕ ਜਿਹੜੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅਰਵਿੰਦ ਜੀ ਦੀ ਲੀਡਰਸ਼ਿਪ ਦੇ ਵਿੱਚ। ਸੋ ਇਹ ਇੱਕ ਵੱਡਾ ਪੰਜਾਬ ਦੇ ਲੋਕੀ ਜਿਹੜੇ ਹੈ ਇਹ ਇੰਨੇ ਖੁਸ਼ ਹੈ ਤੇ ਇਹ ਇਹਨਾਂ ਨੂੰ ਬਿਪਤਾ ਪਈ ਉਹ ਸਾਰਿਆਂ ਨੂੰ। ਖਾਸ ਤੌਰ ਤੇ ਸੈਂਟਰ ਸਰਕਾਰ ਦੀ ਗੱਲ ਕਰਾਂ, ਚਾਹੇ RDF ਦਾ ਪੈਸਾ, ਉਹਨੂੰ ਰੋਕਣ ਦੀ ਕੋਸ਼ਿਸ਼, ਦੇਖੋ ਇਹ ਕੋਈ ਗੱਲਾਂ ਨਹੀਂ ਹੁੰਦੀਆਂ। ਤੁਸੀਂ ਲੋਕਾਂ 'ਚ ਆਪਣੀ ਆਇਡੈਂਟੀਟੀ ਲੈ ਕੇ ਜਾਓ ਵੀ ਅਸੀਂ ਆਹ ਲੈ ਕੇ ਆਏ ਜਾਂ ਅਸੀਂ ਆਹ ਕੀਤਾ। ਤੇ ਅੱਜ ਸਰਕਾਰ ਤਾਂ 1.5 ਸਾਲ ਦੇ ਅੰਦਰ, 2 ਸਾਲ ਤਾਂ ਅਪ੍ਰੈਲ 'ਚ ਜਾ ਕੇ ਹੋਣੇ ਹਾਲੇ ਤੱਕ, ਐਡੇ ਕਿ ਸਰਕਾਰ ਦੀ ਕਾਰਗੁਜ਼ਾਰੀ ਹੈ।
ਬਾਦਲਾਂ ਦੇ ਗੜ੍ਹ ਦੇ ਵਿੱਚ ਏਡੇ ਵੱਡੇ ਐਲਾਨ ਕੀਤੇ ਗਏ।
ਬਾਦਲਾਂ ਦੇ ਗੜ੍ਹ 'ਚ ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਦੇਖ ਰਹੇ ਆ, ਕੋਈ ਰੋਡ ਨਜ਼ਰ ਹੀ ਨਹੀਂ ਆ ਰਹੀ ਜਿੱਥੇ ਦੁਨੀਆ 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 ਹੈ। ਸੋ ਇਹ ਮੈਂ ਕਹਿ ਸਕਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਲੋਕਾਂ ਦੇ ਨਾਲ ਪਿਆਰ, ਅਰਵਿੰਦ ਜੀ ਨੇ ਜਿਹੜੇ ਦਿੱਲੀ ਦੇ ਵਿੱਚ ਇੱਕ ਝੰਡਾ ਬੁਲੰਦ ਕੀਤਾ ਸੀ, ਉਹ ਅੱਜ ਪੂਰੇ ਹਿੰਦੁਸਤਾਨ 'ਚ ਬੜੀ ਸਹੀ ਗੱਲ ਸੀ। ਅਗਰ BJP ਨੂੰ ਕਿਸੇ ਤੋਂ ਡਰ ਹੈ ਤਾਂ ਉਹ ਇਸ ਜੋੜੀ ਤੋਂ ਹੈ, ਮੈਂ ਕਹਿ ਸਕਦਾ ਇਸ ਵੇਲੇ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਜਿਹੜੀ ਸ਼ੁਰੂ ਕੀਤੀ ਸੀ, ਉਸ ਤੇ ਵੀ ਕੇਂਦਰ ਸਰਕਾਰ ਵੱਲੋਂ ਬ੍ਰੇਕਾਂ ਲਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਜਿਸ ਤਰੀਕੇ ਨਾਲ ਸਟੇਜ ਤੋਂ ਵੀ ਕਿਹਾ ਗਿਆ ਕਿ ਟ੍ਰੇਨਾਂ ਨਹੀਂ ਦਿੱਤੀਆਂ ਜਾ ਰਹੀਆਂ। ਤੁਸੀਂ ਇਸ ਕਦਮ ਨੂੰ ਕਿੱਦਾਂ ਦੇਖਦੇ ਹੋ?
ਮੇਰੇ ਲਿਹਾਜ਼ ਨਾਲ ਇਹਨਾਂ ਇੱਕ ਨੈਗੇਟਿਵਿਟੀ ਜਾਏਗੀ ਇਹਨਾਂ ਦੇ ਖਿਲਾਫ। ਕਦੀ ਲੋਕ ਇਸ ਚੀਜ਼ ਨੂੰ ਅੱਛਾ ਨਹੀਂ ਮੰਨਦੇ। ਕਿਸੇ ਹੁੰਦੇ ਕੰਮ ਨੂੰ ਰੋਕਣਾ ਤਾਂ ਬਹੁਤ ਮਾੜੀ ਗੱਲ ਹੁੰਦੀ, ਉਹ ਵੀ ਧਾਰਮਿਕ ਯਾਤਰਾ ਨੂੰ। ਤਾਂ ਇਹਨਾਂ ਨੂੰ ਸੋਚਣਾ ਪਏਗਾ। ਇਹ ਤਾਂ ਬਿਲਕੁਲ ਜਿਹਨੂੰ ਕਹਿੰਦੇ ਵੀ ਜਿੱਦਾਂ ਉਹਨਾਂ ਨੇ ਦੱਸਿਆ ਅਰਵਿੰਦ ਜੀ ਨੇ ਵੀ ਅਗਲੀ ਵਾਰ ਲੋਕ 110 ਸੀਟਾਂ ਸਰਕਾਰ ਬਣਾਉਗੇ, ਪਾਰਲੀਮੈਂਟ ਦੇ 13 ਦੇ 13 ਸੀਟਾਂ ਜਿੱਤਾਂਗੇ, ਚੰਡੀਗੜ੍ਹ ਦੀ ਸੀਟ ਵੀ ਜਿੱਤਾਂਗੇ। ਸੋ ਇਹ ਆਪ ਖੁਦ ਹੀ ਹਾਸ਼ੀਏ ਤੇ ਜਾਣਾ ਚਾਹੁੰਦੇ ਆ। ਇਦਾਂ ਦੇ ਕੰਮ ਕਰਕੇ ਆਦਮੀ ਕਦੀ ਲੋਕਾਂ ਦੇ ਦਿਲ 'ਚ ਨਹੀਂ ਬਹਿ ਸਕਦਾ, ਮੈਂ ਇੱਕ ਗੱਲ ਕਹਾਂਗਾ। ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਤੁਸੀਂ ਸੁਣ ਰਹੇ ਸੀ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਨੂੰ। ਕੈਮਰਾਮੈਨ ਰਜਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.